ਸਪੀਕਰ ਸਾਹਿਬ।
ਅਯਾਲੀ ਸਾਹਿਬ ਗੱਲ ਕਰ ਰਹੇ ਸੀ ਜੀ, ਅਯਾਲੀ ਸਾਹਿਬ ਗੱਲ ਕਰ ਰਹੇ ਸੀ। ਹਾਂ, ਮਿਲੇਗਾ ਜੀ।
ਸੋ ਮੈਂ ਪਿੰਡ ਦੇ ਛੱਪੜਾਂ ਦੀ ਗੱਲ ਕਰ ਰਿਹਾ ਸੀ ਕਿ ਇਹ ਗੰਦਗੀ ਦਾ ਸਰੋਤ ਬਣੇ। ਬਾਅਦ ਦੇ ਵਿੱਚ ਜਦੋਂ ਡਿਵੈਲਪਮੈਂਟ ਹੋਈ, ਗਲੀਆਂ ਬਣੀਆਂ, ਨਾਲੀਆਂ ਬਣੀਆਂ, ਸਾਰਾ ਗੰਦਾ ਪਾਣੀ ਇਹ ਛੱਪੜਾਂ ਦੇ ਵਿੱਚ ਆ ਗਿਆ। ਤੇ ਇਹਦੇ ਤੇ ਇੱਕ ਕਿਤਾਬ ਛਪੀ ਸੀਗੀ, Technology Options for Management of Liquid Waste in Rural Areas।
ਅਹ, ਇੱਕ ਮੰਤਰੀ ਜੀ, ਇੱਕ ਮਿੰਟ ਜੀ, ਅਹ, ਗ- ਮੰਤਰੀ ਜੀ ਕੋਈ ਗੱਲ ਕਰਨਾ ਜੀ।
ਸਰ, ਅਯਾਲੀ ਸਾਹਿਬ ਨੇ ਵਾਕਈ ਬਹੁਤ ਕੰਮ ਕੀਤਾ, ਨੂੰ ਬਹੁਤ ਨੌਲੇਜ ਹੈ, ਉਹ ਪਲੀਜ਼ ਅਸੀਂ ਵੀ ਜਾਣਨਾ ਚਾਹਾਂਗੇ, ਸਿੱਖਣਾ ਚਾਹਾਂਗੇ। ਪਰ ਸਰ, ਇੱਥੇ ਬਹੁਤ ਗੰਭੀਰ ਇਸ਼ੂ ਹੈ ਸਰ। ਪਦਮ ਸ਼੍ਰੀ ਸਰ ਸੰਤ ਸੀਚੇਵਾਲ ਜੀ ਨੂੰ ਪੂਜਣ ਵਾਲੇ ਲੋਕ ਪੂਰੇ ਪੰਜਾਬ, ਦੁਨੀਆ 'ਚ ਵਸਦੇ ਆ ਸਰ। ਦੇਸ਼ ਦੇ ਸਭ ਤੋਂ ਜਿਹੜੇ ਨਾਮੀ ਰਾਸ਼ਟਰਪਤੀ ਹੋਏ ਨੇ, ਅਬਦੁਲ ਕਲਾਮ ਜੀ ਨੇ ਕਿਹਾ ਕਿ ਹਰ ਸੂਬੇ ਕੋਲ ਉਹਨਾਂ ਵਰਗਾ ਇੱਕ ਸੰਤ ਚਾਹੀਦਾ। ਟਾਈਮਜ਼ ਮੈਗਜ਼ੀਨ ਦੋ ਹਜ਼ਾਰ ਅੱਠ ਦੇ ਵਿੱਚ ਟਾਈਮਜ਼ ਮੈਗਜ਼ੀਨ ਦੇਸ਼ ਦੁਨੀਆ ਦੇ ਤੀਹ ਵਰਲਡ ਐਨਵਾਇਰਮੈਂਟਲਿਸਟ ਉਹਨਾਂ ਨੂੰ ਨਾਮ ਦਿੰਦੇ ਆ। ਦੋ ਹਜ਼ਾਰ ਸਤਾਰਾਂ ਚ ਉਹਨਾਂ ਨੂੰ ਸਭ ਤੋਂ ਵੱਡਾ ਸਨਮਾਨ ਮਿਲਦਾ ਸਰ। ਉਹ ਆਮ ਆਦਮੀ ਪਾਰਟੀ ਵੱਲੋਂ ਨੋਮੀਨੇਟਡ ਨੇ, ਪਰ ਜਦੋਂ ਲੋਕ ਸਭਾ ਇਲੈਕਸ਼ਨ ਹੋਈ ਸੀ, ਉਹਨੇ ਕਿਹਾ, ਨਹੀਂ, ਮੈਂ ਇੱਕ ਰਾਜਨੀਤਿਕ ਨਹੀਂ, ਮੈਂ ਸੰਤ ਹੈ, ਮੈਂ ਸਿਰਫ ਵਾਤਾਵਰਣ ਤੇ ਕੰਮ ਕਰਨਾ। ਉਹਨੇ ਵੋਟ ਨਹੀਂ ਮੰਗੀ। ਐਂਡ ਸਭ ਤੋਂ ਵੱਡੀ ਗੱਲ sir, he is representing this house. Rajya Sabha ਦਾ ਜਿਹੜਾ ਐਮਪੀ ਹੁੰਦਾ ਨਾ ਸਰ, ਉਹ ਸਟੇਟਸ ਦੀ ਵੌਇਸ ਹੈ। ਅਸੀਂ ਚੁਣਿਆ ਉਹਨਾਂ ਨੂੰ, ਇਨੀ ਵੀ ਚੁਣਿਆ ਸਰ। ਐਦਾਂ ਦੇ ਇੱਕ ਸੰਤ ਨੂੰ ਸਰ, ਹੁਣ ਉਹ ਪਿਛਲੇ ਚਾਰ ਮਹੀਨੇ ਤੋਂ ਮੋਰਚਾ ਲਾ ਕੇ ਬੈਠੇ ਬੁੱਢੇ ਨਾਲੇ ਦੇ ਉੱਤੇ ਸਰ। ਕਈ ਕੰਮ ਸਰਕਾਰਾਂ ਨਹੀਂ ਕਰ ਪਾਉਂਦੀਆਂ, ਸਟੇ ਹੁੰਦੇ। ਜਿਹੜਾ ਸਰ ਐਸਟੀਪੀ ਪਿਛਲੇ ਕਈ ਸਾਲਾਂ ਤੋਂ ਨਹੀਂ ਚੱਲ ਸਕਿਆ ਸੀ, ਉਸ ਸ਼ਖਸ ਨੇ, ਉਸ ਮਹਾਨ ਸੰਤ ਨੇ ਚਲਾ ਦਿੱਤਾ। ਮੈਂ ਉਹਨਾਂ ਦੇ ਸਰ ਪਿੰਡ ਜਾ ਕੇ ਦੇਖਿਆ, ਐਨੀ ਖੂਬਸੂਰਤ ਸੜਕਾਂ ਉਸ ਪਿੰਡ ਤੋਂ ਇਲਾਵਾ ਕਿਤੇ ਨਹੀਂ ਹੈ ਸਰ। ਇੰਨੇ ਰੁੱਖ, ਉਹਨਾਂ ਨੇ ਸਕੂਲ ਬਣਾਏ ਹੈ ਸਰ। ਉਸ ਸਕੂਲ ਤੋਂ ਬਾਅਦ ਉੱਥੇ ਨਰਸਰੀ ਹੈ, ਬੱਚੇ ਸਵੇਰੇ ਸਕੂਲ 'ਚ ਪੜ੍ਹਦੇ, ਸ਼ਾਮੀ ਦੁਪਹਿਰੇ ਜਾ ਕੇ ਨਰਸਰੀ 'ਚ ਕੰਮ ਕਰਦੇ ਆ ਸਰ। ਐਦਾਂ ਦੇ ਮਹਾਨ ਸੰਤ ਬਾਰੇ ਅਸੀਂ ਉਹਨੂੰ ਕਹਤਾ ਠੇਕੇਦਾਰ, ਠੇਕੇਦਾਰ ਕਹਿਤਾ ਸਰ। ਇਹ ਕਹਿਤਾ ਕਾਲੀ ਵੇਈ ਜੋ ਪਵਿੱਤਰ ਗੁਰੂ ਨਾਨਕ ਦੇਵ ਜੀ ਦਾ ਸਰ, ਉਹ ਚਰਨ ਅੰਮ੍ਰਿਤ ਹੈ ਸਰ। ਸਰ ਉਹ ਉਹ ਸਰ ਸਾਡੇ ਲਈ ਪਵਿੱਤਰ ਹੈ। ਅਸੀਂ ਤਾਂ ਇਦਾਂ ਜੇ ਸਰ ਇਹ ਸਰ ਮੇਰੀ ਸਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਸਾਥੀਆਂ ਵੱਲੋਂ ਸਰ, ਦਿਸ ਇਹ this can not be tolerated sir. ਇਹ ਮਾਫੀ ਵੀ ਹੋਵੇ ਸਰ ਤੇ ਕੜਾ ਐਕਸ਼ਨ ਲਿਆ ਜਾਵੇ। ਤੇ ਦੂਜੀ ਗੱਲ ਸਰ, ਸਭ ਤੋਂ ਵੱਡੀ ਗੱਲ ਇਹ ਦੱਸਣ ਸਰ, ਲਾਡੀ ਜੀ ਬੈਠੇ ਆ ਐਮਐਲਏ ਸ਼ਾਹਕੋਟ ਤੋਂ, ਇਹ ਦੱਸਣ ਕਿ ਇਹ ਪ੍ਰਤਾਪ ਬਾਜਵਾ ਦੇ ਬਿਆਨ ਨਾਲ ਸਹਿਮਤ ਨੇ ਕਿ ਸਰ ਉਸ ਸ਼ਖਸ ਨੇ? ਸਰ ਮੈਂ ਸਰ ਜਦੋਂ ਹੜ੍ਹ ਆਏ ਸੀ ਨਾ ਸ਼ਾਹਕੋਟ 'ਚ ਸਰ, ਤੁਸੀਂ ਵੀ ਗਏ ਸੀ ਸਰ, ਇੰਨੀ ਹਿਊਮਿਡਿਟੀ ਸੀ ਸਰ, ਪੰਜ ਮਿੰਟ ਪ੍ਰਤਾਪ ਬਾਜਵਾ ਉੱਥੇ ਖੜ ਨਹੀਂ ਸਕਦਾ। ਮਹਿੰਗੇ ਕੁੜਤੇ ਪਜਾਮੇ, ਮਹਿੰਗੀਆਂ ਗੱਡੀਆਂ, ਮੁੜਕਾ ਆਂਦਾ ਸਰ। ਉਹ ਸ਼ਖਸ ਉੱਥੇ ਤਿੰਨ ਮਹੀਨੇ ਬੈਠਾ ਰਿਹਾ ਬੰਨ ਲਾਉਣ ਦੇ ਲਈ। ਅਸੀਂ ਸਰ ਇਹ ਕਦਰ ਪਾਈ ਹੈ ਉਸ ਸ਼ਖਸ ਦੀ ਸਰ? ਅਸੀਂ ਬਾਬੇ ਨਾਨਕ ਦੀ ਗੱਲ ਕਰਨ ਵਾਲਾ, ਵਾਤਾਵਰਣ ਤੇ ਕੰਮ ਕਰਨ ਵਾਲਾ ਸਰ, ਪਹਿਲੀ ਵਾਰੀ ਦੋ ਹਜ਼ਾਰ ਬਾਰਾਂ ਚ ਮੈਂ ਮਿਲਿਆ ਸੀ ਉਹਨਾਂ ਨੂੰ। ਪਤਾ ਸੰਤ ਸੀਚੇਵਾਲ ਜੀ ਉਦੋਂ ਕੀ ਕਰਦੇ ਸੀ? ਜਿੰਨੇ ਜਿੰਨੇ ਕੈਂਡੀਡੇਟ ਵਿਧਾਨ ਸਭਾ ਦਾ ਇਲੈਕਸ਼ਨ ਲੜ ਰਹੇ ਸੀ, ਉਹਨਾਂ ਤੋਂ ਘੋਸ਼ਣਾ ਪੱਤਰ ਲੈਂਦੇ ਸੀ ਕਿ ਜਦੋਂ ਵੀ ਜਿੱਤੋਗੇ, ਵਿਧਾਨ ਸਭਾ ਜਾ ਕੇ ਵਾਤਾਵਰਣ ਦੀ ਗੱਲ ਕਰੂੰਗੇ। ਸਰ, ਅਸੀਂ ਕਿੱਧਰ ਨੂੰ ਜਾ ਰਹੇ ਹਾਂ ਸਰ, ਪੋਲੀਟੀਸ਼ੀਅਨਸ ਆਪਣੀ ਇੱਜ਼ਤ ਗਵਾ ਚੁੱਕੇ ਨੇ। ਇੱਕੋ ਹੀ ਸੰਤ ਹੈ ਜੋ ਵਾਤਾਵਰਣ ਤੇ। ਅੱਜ ਸਰ ਬਹੁਤ ਲੋਕ ਉਹਨਾਂ ਦਾ ਮਜ਼ਾਕ ਉਡਾਉਂਦੇ ਨੇ ਕਿ ਬੁੱਢਾ ਨਾਲਾ ਕੀ ਹੋ ਜਾਊਗਾ। ਸਰ, ਦਸ਼ਰਥ ਮਾਂਝੀ ਦਾ ਵੀ ਮਜ਼ਾਕ ਉਡਾਉਂਦੇ ਸੀ, ਬਾਈ ਸਾਲ ਲੱਗੇ ਉਹਨੂੰ ਪਹਾੜ ਪੱਟਣ ਨੂੰ, ਪਰ ਪੱਟਤਾ। ਸੀਚੇਵਾਲ ਜੀ ਨੂੰ ਟਾਈਮ ਲੱਗ ਸਕਦਾ, ਪਰ ਬੁੱਢਾ ਦਰਿਆ ਹੀ ਸਾਫ਼ ਕਰ ਸਕਦੇ ਨੇ।
ਜੀ, ਠੀਕ।
ਸਰ, ਮੇਰੀ ਸਰ ਨਹੀਂ, ਹੱਥ ਜੋੜੇ sir, this can not be sir. ਇਹ ਧਾਰਮਿਕ ਇਹ ਧਾਰਮਿਕ ਗੱਲ ਹੈ ਸਰ। ਸਰ, ਇਹ ਧਾਰਮਿਕ ਗੱਲ ਹੈ। ਮੈਂ ਆਪਣੇ ਸਾਥੀਆਂ ਨੂੰ ਵੀ ਬੇਨਤੀ ਕਰਦਾ ਸਰ। ਸਰ ਇਹ
ਦੇਖੋ, ਅਹ ਤੁਹਾਡੀ ਅਹ, ਗੱਲ ਨਾਲ ਮੈਂ ਸਹਿਮਤ ਹਾਂ। ਮੈਨੂੰ ਉਹਨਾਂ ਦੇ ਕੰਮ ਦੇ ਵਿੱਚ ਬਹੁਤ ਸ਼ਰਧਾ ਔਰ ਜਿਸ ਤਰੀਕੇ ਦੇ ਨਾਲ ਅਹ, ਉਹਨਾਂ ਦੇ ਖਿਲਾਫ ਕੱਲ ਬੋਲਿਆ ਗਿਆ, ਉਹ ਮੈਨੂੰ ਵੀ ਚੰਗਾ ਨਹੀਂ ਲੱਗਿਆ।
ਸਰ ਸਾਰੇ
ਮੈਨੂੰ ਇਹ ਤੁਹਾਡੀ ਗੱਲ ਨਾਲ ਬਿਲਕੁਲ ਠੀਕ, ਬਿਲਕੁਲ ਸਹਿਮਤ ਹਾਂ। ਔਰ ਔਰ ਮੈਂ ਇੱਕ ਗੱਲ ਇਹ ਜ਼ਰੂਰ ਚਾਹੁੰਦਾ ਕਿ ਮਾਨਯੋਗ ਲੀਡਰ ਆਫ ਆਪੋਜੀਸ਼ਨ ਵੀ ਇੱਥੇ ਹੁ- ਹੁੰਦੇ, ਕਿਉਂਕਿ ਉਹ ਕਹਿ ਕੇ ਚਲੇ ਗਏ ਆ। ਉਹ- ਉਹ ਉਹ ਗੱਲ ਇਹ ਇਹ ਠੀਕ ਨਹੀਂ, ਇਹਨਾਂ ਨੂੰ ਆਉਣਾ ਚਾਹੀਦਾ ਇੱਥੇ। ਜੇ ਮੇਰੇ ਹੱਥ 'ਚ ਕੁਝ ਹੁੰਦਾ ਤੇ ਮੈਂ ਮਾਰਸ਼ਲ ਭੇਜ ਕੇ ਮਿਲਾ- ਬੁ- ਬੁਲਾ ਲੈਂਦਾ, ਪਰ ਮੈਂ ਇਹ ਕਰ ਨਹੀਂ ਸਕਦਾ, ਕਾਨੂੰਨ ਮੈਨੂੰ। ਯੈਸ, ਲੈਟ ਜੀ ਜੀ। ਸੋ ਅ, ਆਪਾਂ ਇੱਕ ਇੱਕ ਮਿੰਟ ਜੀ, ਇੱਕ ਮਿੰਟ ਬੈਠੋ, ਇੱਕ ਮਿੰਟ ਬੈਠੋ। ਆਪਾਂ ਅਹ, ਇਆਲੀ ਸਾਹਿਬ ਦੀ ਜਿਹੜੀ ਗੱਲ ਹੈ ਉਹ ਪੂਰੀ ਹੋ ਲੈਣ ਦੀਏ। ਨਹੀਂ ਨਹੀਂ, ਇੱਕ ਮਿੰਟ, ਆਪਣੇ ਮਾਨਯੋਗ ਮੈਂਬਰ ਸਾਹਿਬ ਕੁਝ ਬੋਲ ਰਹੇ ਸੀ, ਉਹਨਾਂ ਨੂੰ ਪੂਰਾ ਹੋ ਲੈਣ ਦੀਏ। ਨਹੀਂ, ਉਹ ਕੋਈ ਫਿਰ ਜੀ, ਬ- ਹਾਂਜੀ ਮੰਤਰੀ ਜੀ, ਆਪਣੇ ਧਾਲੀਵਾਲ ਸਾਹਿਬ।
ਗੱਲ ਕਹਿਣੀ ਚਾਹੁੰਦਾ ਸੀਗਾ। ਕੱਲ ਕੱਲ ਦੇਖੋ, ਮੈਂ ਕਾਂਗਰਸੀ ਪਾ ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ, ਸੁਣੋ, ਤੁਸੀਂ ਸੁਣੋ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਇੱਕ
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ।
ਔਰ ਜ਼ੋਰ ਲੱਗ ਜਾ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਉਹ ਰਿਕਾਰਡ ਨਾ ਕੀਤਾ ਜਾਵੇ। ਦੇਖੋ, ਜਿੱਥੋਂ ਤੱਕ ਸੰਤ ਸੀਚੇਵਾਲ ਜੀ ਦੀ ਗੱਲ ਹੈ, ਸੰਤ ਸੀਚੇਵਾਲ ਜੀ ਨੇ ਜਿਸ ਤਰੀਕੇ ਦੇ ਨਾਲ ਵਾਤਾਵਰਣ ਤੇ ਕੰਮ ਕੀਤਾ, ਪਾਣੀ ਨੂੰ ਸ਼ੁੱਧ ਕਰਨ ਤੇ ਕੰਮ ਕੀਤਾ, ਲੋਕਾਂ ਨੂੰ ਜਾਗਰੂਕ ਕਰਨ ਤੇ ਕੰਮ ਕੀਤਾ, ਇਹ ਕੰਮ ਨੂੰ ਇੰਟਰਨੈਸ਼ਨਲ ਲੋਕਾਂ ਨੇ,
ਇੱਕ ਮਿੰਟ ਜੀ, ਸਰ, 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 ਮੇਰੀ ਗੱਲ ਸੁਣ ਲਓ ਪਲੀਜ਼ ਸਰ। ਸਰ ਜੀ, ਸਰ ਜੀ, ਸਰ ਜੀ, ਇੱਕ ਮਿੰਟ ਸੁਣ ਲੋਗੇ?
ਬਹੁਤ ਵੱਡੀਆਂ ਪਰਸਨੈਲਿਟੀਜ਼ ਨੇ, ਰਾਸ਼ਟਰਪਤੀ ਅਬਦੁਲ ਕਲਾਮ ਆਜ਼ਾਦ ਜੀ ਨੇ, ਵੱਡੇ ਵੱਡੇ ਸਾਇੰਟਿਸਟ ਨੇ ਜਿਨ੍ਹਾਂ ਦੀ ਇਹ ਗੱਲ ਕਰਦੇ ਸੀ, ਉਹਨਾਂ ਨੇ ਉਹਨਾਂ ਨੂੰ ਆਨਰ ਕੀਤਾ।
ਲਾਡੀ ਜੀ, ਲਾ- ਲਾਡੀ ਜੀ, ਦੇਖੋ ਲਾ- ਸਰ, ਸਰ, ਲਾਡੀ ਜੀ, ਸਰ ਜੀ,
ਸੋ ਸੰਤ ਸੀਚੇਵਾਲ ਜੀ ਬਾਰੇ ਮੈਨੂੰ ਇਹ ਲੱਗਦਾ ਹੈ ਵੀ ਬਾਜਵਾ ਜੀ ਨੂੰ ਖੁਦ ਆ ਕੇ ਇੱਥੇ ਸਪਸ਼ਟੀਕਰਨ ਦੇਣਾ ਚਾਹੀਦਾ
ਲਾਡੀ ਜੀ, ਮੈਂ ਪੁੱਛਣ ਡਿਆ। ਨਹੀਂ ਨਹੀਂ ਨਹੀਂ, ਇੱਕ ਗੱਲ ਸੁਣ ਲਓ। ਮੈਂ ਇਹ ਨਹੀਂ ਬੋਲ ਮੈਂ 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 ਸਾਥੀ, ਮੇਰੀ ਗੱਲ ਸੁਣ ਲਓ। ਸ- ਸਪੀਕਰ ਸਾਹਿਬ, ਸਾਡੀ ਬੇਨਤੀ ਆ,
ਜੀ।
ਹਾਂਜੀ ਮੰਤਰੀ ਜੀ, ਮੰਤਰੀ ਜੀ।
ਇੱਕ ਮਿੰਟ ਜੀ, ਕੱਲ ਬਾਜਵਾ ਸਾਹਿਬ ਨੇ ਇੱਕ ਸ਼ਬਦ ਉਹ ਯੂਜ਼ ਕੀਤਾ ਜਿਹੜਾ ਠੇਕੇਦਾਰ ਕਿਹਾ ਉਹਨਾਂ ਨੂੰ। ਇਹ ਸਰ ਬਹੁਤ ਮਾੜੀ ਗੱਲ ਹੈ। ਪੰਜਾਬ ਦਾ ਇੱਕੋ ਇੱਕ ਵਾਤਾਵਰਨ ਪ੍ਰੇਮੀ ਜਿਹਨੇ ਇੰਨਾ ਕੰਮ ਕੀਤਾ ਤੇ ਸਾਡਾ ਵਿਰੋਧੀ ਧਿਰ ਦਾ ਨੇਤਾ ਉਹਨਾਂ ਨੂੰ ਠੇਕੇਦਾਰ ਕਹਿਣ ਦਾ, ਯਾਰ ਇਹਦਾ ਵੱਡੀ ਸ਼ਰਮ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਇਹਦਾ ਵੱਡੀ ਸ਼ਰਮ ਵਾਲੀ ਗੱਲ ਹੋ ਸਕਦੀ ਹੈ ਜਿਸ ਬੰਦੇ ਨੇ ਇੰਨਾ ਕੰਮ ਕੀਤਾ ਹੋਵੇ ਤੇ ਆਪਾਂ ਯਾਰ ਆਹ ਉਹਦੀ ਕਦਰ ਕਰਦੇ ਹਾਂ। ਮੈਂ ਲਾਡੀ ਦਾ ਤਾਂ ਨਾਂ ਲੈਣ ਡਿਆ ਸਰ, ਮੈਂ ਉੱਥੇ ਗਿਆ, ਲਾਡੀ ਜੀ ਮੇਰੇ ਨਾਲ ਸੀਗੇ। ਮੈਂ ਤਾਂ ਕਹਿਣ ਡਿਆ ਕਿ ਲਾਡੀ ਦੱਸੇ ਦੇ ਹਲਕੇ ਦੇ ਵਿੱਚ ਆ, ਇਹ ਦੱਸਿਆ ਠੇਕੇਦਾਰ ਆ।
ਕਰਾ ਲੈ।
ਉਹ ਸੰਤ ਮਹਾਂਪੁਰਸ਼ਾਂ ਕੇ ਠੇਕੇਦਾਰ ਆ। ਕੀ ਆ? ਦੱਸੋ ਵੇ, ਦੱਸੋ ਉੱਠ ਕੇ, ਦੱਸੋ ਉੱਠ ਕੇ, ਦੱਸੋ ਆਪਣੇ ਵਿਰੋਧੀ ਧਿਰ ਦੇ ਨੇਤਾ ਸਮਝੇ।
ਅੱਛਾ, ਆਪਾਂ ਇੱਕ ਮਿੰਟ, ਮੰਤਰੀ ਜੀ, ਮੰਤਰੀ ਜੀ ਬੈਠੋ।
ਤੁਹਾਨੂੰ ਸਾਰਿਆਂ ਨੂੰ ਮਾਫੀ ਮੰਗਣੀ ਚਾਹੀਦੀ ਆ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ। ਇਆਲੀ ਸਾਹਿਬ ਕੁਝ ਕਹਿ ਰਹੇ ਸੀ ਤੇ ਗੱਲ ਤਾਂ ਪੂਰੀ ਕਰ ਲੈਣ ਦਿਓ। ਲੈ ਇਆਲੀ ਜੀ, ਇਆਲੀ ਜੀ, ਗੱਲ ਪੂਰੀ ਕਰੋ ਜੀ।
ਬਾਅਦ ਕਰ ਲਿਓ ਜੀ।
ਹਾਂ, ਬੈਠੋ, ਉਹਨਾਂ ਦੀ ਗੱਲ ਪੂਰੀ ਕਰਨ ਦਿਓ ਇਆਲੀ ਸਾਹਿਬ ਨੂੰ। ਜੀ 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 ਅ- ਅ- ਅਮਨ ਅਮਨ ਜੀ,
ਇੱਕ ਮਿੰਟ ਜੀ, ਇੱਕ ਇੱਕ ਮਿੰਟ।
ਇਹੋ ਜਿਹਾ ਨੂੰ
ਅਮਨ ਜੀ, ਆਪਾਂ ਗੱਲ ਪੂਰੀ ਕਰ ਲੈਣ ਦੀਏ
ਸਪੀਕਰ ਸਾਹਿਬ,
ਸੰਤਾਂ ਕਹਿੰਦਾ
ਇਆਲੀ ਸਾਹਿਬ ਨੂੰ। ਅ, ਅਰੋੜਾ ਸਾਹਿਬ,
ਇੱਕ ਮਿੰਟ ਯਾਰ, ਇੱਕ
ਕਰੋ ਪੱਕੀ ਗੱਲ
ਤੁਸੀਂ ਜਿਹੜਾ ਸਾਥੀਆਂ ਨੂੰ ਬਿਠਾਓ,
ਮਿੰਟ, ਇੱਕ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਖਲੋ ਜਾ। ਉਹ ਨਹੀਂ ਸੁਣਦੀ ਤੇ ਸਾਡੀ ਗੱਲ ਨਹੀਂ, ਸਾਡੀ ਗੱਲ ਉਹ ਸੁਣਦੇ ਆ।
ਸਾਥੀਆਂ ਨੂੰ ਬਿਠਾਓ। ਆਪਾਂ ਜਿਹੜਾ ਤੁਸੀਂ ਕੋਈ- ਵੈਸੇ ਮੈਂ ਕਹਿੰਦਾ ਸਾਥੀਆਂ ਨੂੰ ਬਿਠਾਓ, ਭਾਈ ਇਆਲੀ ਸਾਹਿਬ ਤੋਂ ਗੱਲ ਪੂਰੀ ਕਰਾ ਲਈਏ।
ਸਪੀਕਰ ਸਾਹਿਬ, ਮੈਂ
ਜੇ ਤੁਸੀਂ ਫਿਰ ਵੀ ਕੁਝ ਕਹਿਣਾ ਚਾਹੁੰਦੇ ਹੋ ਤਾਂ ਠੀਕ ਹੈ ਜੀ। ਅਮਨ ਜੀ,
ਆਪਾਂ ਦੇਖੋ।
ਪਹਿਲਾਂ ਆਹ ਕਰੋ।
ਅਮਨ ਅਰੋੜਾ ਜੀ, ਅਮਨ ਅਰੋੜਾ ਜੀ।
ਬਣਾਓ। ਇਹ ਤਾਂ ਗੁਰੂਆਂ ਦਾ ਅਪਮਾਨ ਕਰਨ ਵਾਲੀ ਪਾਰਟੀ ਆ।
ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ।
ਦੇਖੋ ਜੀ, ਬੜਾ ਇੰਪੋਰਟੈਂਟ ਇਸ਼ੂ ਜਿਹੜਾ ਉਹ ਹਾਊਸ ਦੇ ਸਾਹਮਣੇ ਆਇਆਗਾ। ਬਹੁਤ ਹੀ ਮੰਦਭਾਗੀ ਗੱਲ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕਰਦੀ ਆ, ਗੁਰੂ ਨਾਨਕ ਦੇਵ ਜੀ ਦਾ ਅਪਮਾਨ ਕਰਦੀ ਆ, ਸੰਤਾਂ ਦਾ ਅਪਮਾਨ ਕਰਦੀ ਆ, ਕਿਉਂਕਿ ਸੰਤ ਸੀਚੇਵਾਲ ਜੀ ਇਸ ਹਾਊਸ ਦੀ ਜਿਹੜੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ, ਦੇਸ਼ ਦੀ ਰਾਜ ਸਭਾ ਦੇ ਅੰਦਰ, ਉਹ ਇਸ ਹਾਊਸ ਨੇ ਚੁਣ ਕੇ ਭੇਜੇ ਨੇਗੇ। ਪਰ ਲੇਕਿਨ ਲੀਡਰ ਆਫ the opposition ਜਿਹੜੇ ਨੇਗੇ, ਉਹ ਜਾਣ ਬੁੱਝ ਕੇ ਉਹਨਾਂ ਨੇ ਸੰਤ ਜੀ ਦਾ ਅਪਮਾਨ ਕੀਤਾਗਾ। ਬਿਲਕੁਲ ਸਮੁੱਚੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਬਹੁਤ ਇਸ ਤੋਂ ਮੰਦਭਾਗਾ ਗੱਲ ਕੀ ਹੋਊਗੀ ਕਿ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਜੋ ਸੇਵਾ ਨਿਭਾ ਰਹੇ ਨੇਗੇ, ਉਹਨਾਂ ਦਾ ਅਪਮਾਨ ਕਰਦੇ ਨੇਗੇ।
ਸ਼ਰਮ ਆਉਣ ਵਾਲੀ ਗੱਲ ਆ ਤੁਹਾਡੇ ਤੇ, ਨੱਕ ਡੁੱਬ ਕੇ ਮਰ ਜਾਓ। ਇਹ ਪੂਰਾ ਪੰਜਾਬ ਜਾਣਦਾ ਕਿ ਤੁਸੀਂ ਹਮੇਸ਼ਾ ਗੁਰੂਆਂ ਦਾ ਅਪਮਾਨ ਕੀਤਾ, ਤੁਸੀਂ ਗੁਰੂਆਂ ਦਾ ਅਪਮਾਨ ਕੀਤਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਤੁਸੀਂ ਤੁਹਾਡੇ ਸਮੇਂ ਅਕਾਲ ਤਖਤ ਤੇ ਅਟੈਕ ਹੋਇਆ।
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਕਾਂਗਰਸ ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਸਿੱਖ ਧਰਮ ਵਿਰੋਧੀ ਪਾਰਟੀ ਆ।
ਨੱਕ ਡੁੱਬ ਕੇ ਮਰ ਜਾਓ ਨੂੰ ਡਿਲੀਟ ਕਰ ਦਿੱਤਾ ਜਾਵੇ।
ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ, ਗੁਰਦੁਆਰਿਆਂ ਦਾ ਅਪਮਾਨ ਕੀਤਾ, ਹਮੇਸ਼ਾ ਹੀ ਅੱਜ ਤੱਕ ਇਤਿਹਾਸ ਰਿਹਾਗਾ।
ਮੈਂ
ਅੱਜ ਸੰਤਾਂ ਦਾ ਅਪਮਾਨ ਕਰਦੇ ਨੇਗੇ।
ਮੈਂ ਮੈਂ
ਸਪੀਕਰ ਸਾਹਿਬ, ਮੈਂ ਤਾਂ ਹੈਰਾਨ ਹੈਗਾ ਇਹਨਾਂ ਬੰਦਿਆਂ ਤੇ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਇਹ ਕਹਿਣਾ ਕਿ ਜਿੱਥੋਂ ਤੱਕ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੀ ਗੱਲ ਹੈ, ਮੈਂ ਔਰ ਸਾਰਾ ਪੰਜਾਬ ਉਹਨਾਂ ਦੀ ਸੇਵਾ ਨੂੰ ਅਸੀਂ ਐਕਨੋਲਜ ਕਰਦੇ ਹਾਂ, ਪਰ ਹਾਊਸ ਦੇ ਵਿੱਚ ਸ਼ਬਦਾਂ ਦੀ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ।
ਬਿਲਕੁਲ ਇਹ ਇਹ ਲੋਕ ਹਮੇਸ਼ਾ ਹੀ ਪੰਜਾਬ ਨੂੰ ਗੁੰਮਰਾਹ ਕਰਦੇ ਰਹੇ ਨੇ, ਪੰਜਾਬ ਨੂੰ ਲੁੱਟਦੇ ਰਹੇ ਨੇਗੇ, ਗੁਰੂ ਸਾਹਿਬਾਨ ਦਾ ਅਪਮਾਨ ਕਰਦੇ ਨੇ, ਹਮੇਸ਼ਾ ਹੀ ਇਹਨਾਂ ਨੇ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ ਗਾ।
ਸੰਤ ਸੀਚੇਵਾਲ ਦੀ ਕੀਤੀ ਸੇਵਾ ਤੋਂ ਔਰ ਉਹਨਾਂ ਦੇ ਰਿਜ਼ਲਟਸ ਤੋਂ ਉਹ ਕਾਲੀ ਬੇਈ ਠੀਕ ਕਰਤੀ ਉਹਨਾਂ ਨੇ। ਤੁਸੀਂ ਉੱਥੇ it was ਲਾਈਫਲੈਸ, ਉੱਥੇ ਦੁਬਾਰਾ ਜੀਵਨ ਪਨਪਣ ਲੱਗ ਪਿਆ ਉਸ ਬੇਈ ਦੇ ਵਿੱਚ। ਦੂਰੋਂ ਦੂਰੋਂ ਦੁਨੀਆ ਚੋਂ ਲੋਕ ਆ ਕੇ ਸੁਲਤਾਨਪੁਰ ਲੋਧੀ ਕਾਲੀ ਬੇਈ ਦੇ ਦਰਸ਼ਨ ਕਰਦੇ ਆ। ਸੋ ਮੈਂ ਇਹ ਗੱਲ ਕਰਦਾ ਕਿ ਜਿਹਨੂੰ ਟਾਈਮ ਮੈਗਜ਼ੀਨ ਨੇ ਆਨਰ ਕੀਤਾ, ਸਾਡੇ ਵੱਡੇ ਵੱਡੇ ਸਾਇੰਟਿਸਟ ਨੇ ਆਨਰ ਕੀਤਾ, ਉਹਨਾਂ ਸਾਰਿਆਂ ਨੂੰ ਦੀ ਗੱਲ ਨੂੰ ਆਨਰ ਕਰਨਾ ਚਾਹੀਦਾ ਹੈ, ਜੇ ਸਿਰਫ ਰਾਜਨੀਤੀ ਨਹੀਂ ਕਰਨੀ ਚਾਹੀਦੀ। ਹਾਂ, ਚੀਮਾ ਸਾਹਿਬ, ਚੀਮਾ ਜੀ, harpal cheema ਜੀ,
ਸਪੀਕਰ ਸਾਹਿਬ, ਅੱਜ ਜੋ ਕੱਲ ਇੱਕ ਪੰਜਾਬ ਦਾ ਪੰਜਾਬ ਪੱਖੀ ਬਜਟ, ਲੋਕ ਪੱਖੀ budget, without any imposing tax budget ਜਿਹੜਾ ਉਹ ਪੰਜਾਬ ਦਾ ਪੇਸ਼ ਹੋਇਆ, ਉਹਦੇ ਵਿੱਚ ਬਹਿਸ ਕਰਨ ਤੋਂ ਕਾਂਗਰਸ ਪਾਰਟੀ ਇੰਟੈਂਸ਼ਨਲੀ ਭੱਜ ਰਹੀ ਆ, ਜਾਣਬੁੱਝ ਕੇ ਭੱਜ ਰਹੀ ਆ, ਕਿਉਂਕਿ ਇਹਨਾਂ ਕੋਲ ਇੱਕ ਵੀ ਤੱਥ ਨਹੀਂ ਬੋਲਣ ਦੇ ਲਈ।
ਸਾਰੇ ਮਾਨਯੋਗ ਮੈਂਬਰ ਆਪਣੀ ਆਪਣੀ ਸੀਟਾਂ ਤੇ ਬੈਠਣ, ਬੈਠੋ।
ਇਹਨਾਂ ਨੂੰ ਇਸ ਇਸ ਕਿਉਂਕਿ ਇਸੇ ਗੱਲ ਕਰਕੇ ਵਾਕਆਊਟ ਕਰ ਰਹੇ ਨੇ, ਕੋਈ ਨਾ ਕੋਈ ਬਹਾਨਾ ਭਾਲਦੇ ਸੀ। ਇੱਕ ਵੀ ਲਾਈਨ ਜਿਹੜੀ ਆ ਉਹ ਬਜਟ ਦੀ ਅਪੋਜ਼ ਨਹੀਂ ਕਰ ਸਕੇ, ਇੱਕ ਵੀ ਲਾਈਨ ਤੇ ਇਹਨਾਂ ਕੋਲੇ ਬੋਲਣ ਲਈ ਕੋਈ ਮਟੀਰੀਅਲ ਹੈ ਨਹੀਂ। ਇਸੇ ਕਰਕੇ ਇਹ ਜਿਹੜੇ ਅੱਜ ਵਾਕਆਊਟ ਕਰਕੇ ਭੱਜ ਰਹੇ। ਮੈਂ ਤੁਹਾਡੇ ਜਰੀਏ ਅਪੀਲ ਕਰਦਾ ਕਿ ਆਓ ਹਾਊਸ ਦੇ ਅੰਦਰ ਆ ਕੇ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਓ, ਆ ਕੇ ਬਜਟ ਤੇ ਬਹਿਸ ਕਰੋ। ਜੇ ਸਾਡੇ 'ਚ ਕੋਈ ਖਾਮੀਆਂ ਨਾ ਦੱਸੋ, ਅਸੀਂ ਦੂਰ ਕਰਾਂਗੇ। ਪਰ ਲੇਕਿਨ ਇਸ ਤਰ੍ਹਾਂ ਭੱਜਣਾ ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ, ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ। ਪ੍ਰਤਾਪ ਬਾਜਵਾ ਪਹਿਲਾਂ ਆਪਣੀ ਗੱਲ ਕਹਿ ਕੇ ਭੱਜ ਗਿਆ ਔਰ ਉਸ ਤੋਂ ਬਾਅਦ ਉਹ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਭੱਜ ਗਏ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਹਮੇਸ਼ਾ ਹੀ ਮਿਸਲੀਡ ਕਰਦੀ ਆ, ਹਮੇਸ਼ਾ ਹੀ ਝੂਠ ਬੋਲਦੀ ਆ। ਉਹਦਾ ਪਰਿਣਾਮ ਸਭ ਦੇ ਸਾਹਮਣੇ ਆਗਾ। ਆਪਣੀ ਗੱਲ ਬੋਲਦੇ ਨੇ, ਬਾਅਦ 'ਚ ਕੋਈ ਨਾ ਕੋਈ ਬਹਾਨਾ ਲਾ ਕੇ ਭੱਜਦੇ ਨੇ। ਜੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਆਈ ਸੀ ਤਾਂ ਭਾਈ ਪਚੱਤਰ ਸਾਲ ਤੋਂ ਪਾਰਟੀ ਦਾ ਕਿਹਦਾ ਰਾਜ ਰਿਹਾ ਦੇਸ਼ ਦੇ ਅੰਦਰ? ਸਪੀਕਰ ਸਾਹਿਬ, ਕਿਹਦਾ ਰਾਜ ਰਿਹਾਗਾ?
ਕਾਂਗਰਸ ਪਾਰਟੀ ਦਾ ਰਾਜ ਰਿਹਾਗਾ ਔਰ ਕਾਂਗਰਸ ਪਾਰਟੀ ਹਮੇਸ਼ਾ ਸ਼ਹੀਦ ਆਜਮ ਭਗਤ ਸਿੰਘ ਦੇ ਖਿਲਾਫ ਸੀਗੀ। ਹਮੇਸ਼ਾ ਜਦੋਂ ਵੀ ਕਦੇ ਉਹਨਾਂ ਦੀ ਗੱਲ ਆਈ ਆ ਤਾਂ ਕਾਂਗਰਸ ਪਾਰਟੀ ਨੇ ਸ਼ਹੀਦ ਆਜਮ ਭਗਤ ਸਿੰਘ ਦਾ ਅਪਮਾਨ ਕੀਤਾਗਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾਗਾ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ ਦੋ ਸਟੇਟਾਂ ਦੇ ਅੰਦਰ, ਚਾਹੇ ਦਿੱਲੀ ਆ ਚਾਹੇ ਪੰਜਾਬ ਆ, ਦੋਨੇ ਸਟੇਟਾਂ ਦੇ ਅੰਦਰ ਅੱਜ ਹਰ ਆਫਿਸ ਦੇ ਅੰਦਰ ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਆ। ਅੱਜ ਹਰ ਆਫਿਸ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲੱਗੀ ਹੋਈ ਆ। ਇਹ ਪੂਰਾ ਦੇਸ਼ ਜਾਣਦਾਗਾ। ਸਾਰੇ ਅਪਮਾਨ ਕਰਦੇ ਨੇਗੇ, ਇਹਨਾਂ ਲੋਕਾਂ ਨੇ ਅਪਮਾਨ ਕੀਤਾਗਾ। ਅੱਜ ਮੋਹਾਲੀ ਦੇ ਕੌਮਾਂਤਰੀ ਏਅਰਪੋਰਟ ਦੇ ਉੱਤੇ ਕੌਮਾਂਤਰੀ ਏਅਰਪੋਰਟ ਦੇ ਉੱਤੇ ਸ਼ਹੀਦ ਆਜਮ ਭਗਤ ਸਿੰਘ ਦਾ ਆਦਮ ਕੱਦ ਬੁੱਤ ਕਿਹਨੇ ਲਾਇਆਗਾ? ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਾਇਆਗਾ। ਸਰ, ਅੱਜ ਸ਼ਹੀਦ ਆਜਮ ਭਗਤ ਸਿੰਘ ਦੇ ਪਿੰਡ ਜੇ ਮੈਡੀਕਲ ਕਾਲਜ ਬਣਨ ਜਾ ਰਿਹਾ ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬਣਨ ਜਾ ਰਿਹਾ ਹੈਗਾ। ਸੋ ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਸਿਰਫ ਔਰ ਸਿਰਫ ਸਿਆਸੀ ਰੋਟੀਆਂ ਸੇਕਣੀਆਂ ਚਾਹੁੰਦੀ ਆ, ਪਰ ਲੇਕਿਨ ਅਸਲੀਅਤ ਦੇ ਵਿੱਚ ਕੁਝ ਕਰਨਾ ਨਹੀਂ ਚਾਹੁੰਦੀ। ਬਾਜਵਾ ਸਾਹਿਬ ਪੰਜ ਸਾਲ ਲੋਕ ਸਭਾ, ਛੇ ਸਾਲ ਰਾਜ ਸਭਾ ਔਰ ਦੋ ਤਿੰਨ ਵਾਰ ਐਮਐਲਏ ਚੁਣੇ ਗਏ ਨੇ। ਇਹਨਾਂ ਦੀ।